you ਸੂਬੇ ਦੇ ਸਰਕਾਰੀ ਸਕੂਲਾਂ ਵਿਖੇ ਵਿੱਦਿਆ ਦਾ स्तर ਨੂੰ ਉੱਚਾ ਚੁੱਕਣ ਦੇ ਲਈ ਸੂਬਾ ਸਰਕਾਰ ਦੇ ਵੱਲੋਂ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਨੇ ਜਿਸ ਦੇ ਚਲਦੇ ਜਿੱਥੇ ਸੂਬਾ ਸਰਕਾਰ ਦੇ ਵੱਲੋਂ ਸਕੂਲਾਂ ਫੈਮਨੈਂਸ ਬਣਾਈ ਜਾ ਰਹੀ ਨੇ ਉੱਥੇ ਦੂਜੇ ਪਾਸੇ ਸਰਕਾਰੀ ਸਕੂਲਾਂ ਚ ਪੜਨ ਵਾਲੇ ਵਿਦਿਆਰਥੀਆਂ ਦੇ ਲਈ ਵੱਖ-ਵੱਖ ਸਕੀਮਾਂ ਚਲਾਈਆਂ ਜਾ ਰਹੀ ਨੇ ਤਾਂ ਜੋ ਸਰਕਾਰੀ ਸਕੂਲਾਂ ਚ ਪੜਾਈ ਕਰਨ ਵਾਲੇ ਬੱਚਿਆਂ ਦੀ ਵਿਦਿਅਕ ਯੋਗਤਾ ਦਾ ਪਤਾ ਚੱਲ ਸਕੇ ਇਸ ਦੇ ਚਲਦੇ ਸੂਬਾ ਸਰਕਾਰ ਦੇ ਵੱਲੋਂ ਐਨ ਐਮ ਐਮ ਐਸ ਸਕੀਮ ਦੇ ਤਹਿਤ ਸਕਾਲਰਸ਼ਿਪ ਯੋਜਨਾ ਸ਼ੁਰੂ ਕੀਤੀ ਗਈ ਹੈ ਜਿਸ ਦੇ ਵਿੱਚ ਪੰਜਾਬ हिस्सा लिया जिला पठानकोट की दिये जिला पठान कोट ऐसी जिला पठान करिये जिला पठानी राजोट तू इस स्कूल डी तीन विद्यार्थी पहले दूसरे ऐसी तीसरे नंबर ऐसी आये जिना सरकार जमात तक बारह हजार रूप हर साल सकोलर शिप मिलेगी ਮੰਜੂ ਵਾਲਾ ਹੈਡਮਿਸਟਰਸ گورਮੈਂਟ ਹਾਈ ਸਕੂਲ ਰਾਸਪੁਰਾ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਹ ਖੁਸ਼ੀ ਸਾਂਝੀ ਕਰਦੀ ਹਾਂ ਕਿ ਸੈਸ਼ਨ 2024-25 ਵਿੱਚ ਮੇਰੇ 8th ਕਲਾਸ ਦੇ ਬੱਚਿਆਂ ਨੇ NMS ਨੈਸ਼ਨਲ ਮੈਰਿਟ ਸਕੀਮ ਦਾ ਟੈਸਟ ਕ੍ਰੈਕ ਕੀਤਾ ਹੈ ਚਾਰ ਬੱਚਿਆਂ ਨੇ ਟੈਸਟ ਕਲੀਅਰ ਕੀਤਾ ਹੈ ਔਰ ਇਹਨਾਂ ਵਿੱਚੋਂ ਜੋ ਤਿੰਨ ਬੱਚੇ ਹੈ ਉਹ ਡਿਸਟ੍ਰਿਕਟ ਦੇ ਵਿੱਚ ਪਹਿਲੀਆਂ ਤਿੰਨ ਪੋਜੀਸ਼ਨ ਹਾਸਲ ਕੀਤੀਆਂ ਇਹਨਾਂ ਨੇ ਵਿਨੇ ਸਲਾਰੀਆ 148 ਮਾਰਕਸ ਔਰ ਅਨਮੋਲ 147 ਹਵੀਸ਼ 140 ਔਰ ਪ੍ਰਿਆੰchu 102 ਮਾਰਕਸ ਇਹਨਾਂ ਨੇ ਲਏ ਹੈ 148 ਮਾਰਕਸ ਆਈ ਥਿੰਕ ਕਿ ਪੰਜਾਬ ਵਿੱਚ 3rd ਪੋਜੀਸ਼ਨ ਹੈ ਬੜੇ ਹੁਨਰ ਬੱਚਾ ਨੇ ਟੈਸਟ ਕੁਆਲੀਫਾਈ ਕੀਤਾ ਉਹ ਇਹਨਾਂ ਬੱਚਿਆਂ ਨੂੰ ਹਰ ਸਾਲ 12000 ਸਕਾਲਰਸ਼ਿਪ ਇਹਨਾਂ ਨੂੰ ਮਿਲੇਗੀ चार साल जब तक कि प्लस टू कंप्लीट कर जानगी और बड़ा ही सरकार वालों भी उपराला है मैं तेनों तो भी दसना चाहवा कि मेरे स्कूल तो में दो हज़ार इक्की लैके हम तक ट्वेंटी वन स्टूडेंट्स ने एग्जाम कलेयर कर लिया और स्कॉलरशिप प्राप्त कर रहे हैं मेरे स्कूल दो हज़ार चौबी पच्ची के सारे नतीजे बहुत ही वजिया ने किसी भी तरह का कंपीटिशन होंगे तो डिस्ट्रिक्ट लैवल से है, है चाहे ब्लॉक लैवल से है मेरे विद्यार्थी बेस्ट परफॉर्म करके आदि मेरे स्टूडेंट ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਕਈ ਉਸ ਕੰਪੀਟੀਸ਼ਨ ਵਿੱਚ ਪਿਛਲੇ ਸਾਲ ਤਈ ਚੋੜੀ ਵਿੱਚ ਵੀ ਮੇਰੇ ਬੱਚਿਆਂ ਨੇ ਜ਼ਿਲ੍ਹੇ ਦੇ ਵਿੱਚ ਫਰਸਟ ਫਰਸਟ ਪੋਜੀਸ਼ਨ ਹਾਸਿਲ ਕੀਤੀ ਸੀ ਔਰ ਸਟੇਟ ਲੈਵਲ ਤੇ ਕੰਪੀਟ ਕਰਕੇ ਆਏ ਸੀ ਔਰ ਇਸ ਸਾਲ ਸੇਮ ਇਹਨਾਂ ਨੇ ਉਹ ਪੋਜੀਸ਼ਨ ਉਰੀ ਰੱਖਿਆ ਔਰ ਇਸ ਸਾਲ ਵੀ ਬੱਚਿਆਂ ਨੇ ਡਿਸਟ੍ਰਿਕਟ ਵਿੱਚ ਜੋ ਹੈ ਫਰਸਟ ਪੋਜੀਸ਼ਨ ਹਾਸਿਲ ਕੀਤੀ ਹੈ ਸਪੋਰਟਸ ਦੇ ਵਿੱਚ ਵੀ ਬਹੁਤ ਵਧੀਆ ਮੇਰੇ ਬੱਚੇ ਜਿਹੜਾ ਪਰਫਾਰਮ ਕਰਕੇ ਆਉਂਦੇ ਆ ਔਰ ਅੱਛੀ ਪੋਜੀਸ਼ਨ ਲੈ ਕੇ ਆਉਂਦੇ ਆ ਇੱਕ ਬੱਚੇ ਨੇ ਸਟੇਟ ਲੈਵਲ ਦਾ ਜਿਹੜਾ ਬੈਡਮਿੰਟਨ ਦੇ ਵਿੱਚ ਫਰਸਟ ਪੋਜੀਸ਼ਨ ਹਾਸਲ ਕੀਤੀ ਸੀ ਸਟੇਟ ਲੈਵਲ ਤੇ ਬੈਡਮਿੰਟਨ ਦੇ ਵਿੱਚ ਮੈਂ ਇਥੇ ਦੀ ਪਬਲਿਕ ਨੂੰ ਇਹ ਹੀ ਉਤਸ਼ਾਹ ਕਰਨਾ ਚਾਹਾਂਗੀ ਕਿ ਆਪਣੇ ਬੱਚਿਆਂ ਨੂੰ گورਨਮੈਂਟ ਹਾਈ ਸਕੂਲ ਰਾਜਪੁਰਾ ਦਾ ਵਿੱਚ ਬੈਠਾ ਕਰਵਾਓ ਤੇ ਉਹਨਾਂ ਦਾ ਫਿਊਚਰ ਬ੍ਰਾਈਟ ਬਣਾਓ ਯੂਕੇ ਦੀ ਸਰਕਾਰ ਵੱਲੋਂ ਵੀ ਬੜੇ ਹੀ ਅੱਛੇ ਉਪਰਾਲੇ ਕੀਤੇ ਜਾ ਰਹੇ ਆ ਸਰਕਾਰੀ ਸਕੂਲਾਂ ਦੇ ਵਿੱਚ ਵੈਲ ਕੁਆਲੀਫਾਈਡ ਸਟਾਫ ਹੈ ਹੁੰਦੀ ਹੈ ਏ ਟੱਕ ਯੂਨੀਫਾਰਮ ਮਿਡ-ਡੇ ਮੀਲ ਐਵਰੀ ਫੈਸਿਲਿਟੀ ਐਵਰੀ ਕਲਾਸਰੂਮ ਇਨ ਮਾਈ ਸਕੂਲਸ ਸਮਾਰਟ ਕਲਾਸਰੂਮ ਇੰਟਰਐਕਟਿਵ ਪੈਨਲ ਦੇ ਤੁਹਾਨੂੰ ਫਰਾਏ ਕਰਾਈ ਜਾਂਦੀਆਂ ਬੱਚਿਆਂ ਨੂੰ ਤੇ ਫੈਸਿਲਿਟੀਆਂ ਦੇ ਬਾਵਜੂਦ ਮੈਂ ਪੇਰੈਂਟਸ ਨੂੰ ਇਹ ਅਪੀਲ ਕਰਾਂਗੀ ਕਿ ਇਧਰ ਉਧਰ ਭਟਕਣਾ ਛੱਡ ਕੇ ਆਪਣੇ ਬੱਚਿਆਂ ਨੂੰ ਗਵਰਨਮੈਂਟ ਹਾਈ ਸਕੂਲ ਰਾਜਪੁਰ ਵਿੱਚ ਦਾਖਲ ਕਰਵਾਓ ਤੇ ਜੋ ਮਿਲ ਰਿਹਾ ਸਰਕਾਰੀ ਤੋਂ ਫਾਇਦੇ ਉਹਨਾਂ ਦਾ ਲਾਭ ਉਠਾਓ ਤੇ ਉਹਨਾਂ ਦੇ ਉਜਵਲ ਭਵਿੱਖ ਲਈ ਮੈਨੂੰ ਮੇਰੇ ਸਕੂਲ ਵਿੱਚ ਦਾਖਲ ਕਰਵਾਓ ਥੈਂਕਸ ਮੈਂ ਕਿਹੜੇ ਸਕੂਲ ਪੜ੍ਹਦੀ ਹਾਂ ਮੇਰਾ ਨਾਮ ਇਹ ਹੈ ਸੰਦਾਰਿਆ ਮੈਂ ਗਵਰਨਮੈਂਟ ਹਾਈ ਸਕੂਲ ਰਾਜਪੁਰ ਦਾ ਪੜਾਹਾ ਅੱਜ ਅਸੀਂ ਅੰਡਰਗ੍ਰੈਜੂਏਟ ਐਗਜ਼ਾਮ ਪਾਸ ਕਰ ਲਿਆ ਹੈ चार बच्चे जिले पद टॉप थ्री पुजिशन से आए हैं कुछ लोग समझते हैं कि प्राइवेट स्कूल सरकारी स्कूल तो है ये सारा बैन गलत है। प्राइवेट स्कूल सरकारी स्कूल तो थले है सरकारी स्कूलों काफ़ी वजिए पढ़ाई होंगी है उसका उदाहरण आई हैं ਮੇਰਾ ਨਾਮ ਹਵੀਸ਼ ਕੁਮਾਰ ਹੈ ਮੈਂ ਸਰਕਾਰੀ ਹਾਈ ਸਕੂਲ ਮੈਂ ਗਵਰਨਮੈਂਟ ਹਾਈ ਸਕੂਲ ਵਾਲਪੁਰਾ ਵਿੱਚ ਪੜਦਾ ਹਾਂ ਅੱਜ ਕੱਲ੍ਹ ਅਸੀਂ ਐਡਵਾਂਸ ਦਾ ਐਗਜ਼ਾਮ ਪਾਸ ਕਰ ਲਿਆ ਤੇ ਸਾਡੇ ਸਕੂਲ ਦੇ ਵਿੱਚ ਕੁੱਲ 4 ਬੱਚਿਆਂ ਨੇ ਇਹ ਐਗਜ਼ਾਮ ਪਾਸ ਕੀਤਾ ਹੈ ਅਸੀਂ ਤਿੰਨ ਬੱਚੇ ਜ਼ਿਲ੍ਹਾ ਪੱਧਰ ਤੇ ਟੌਪ ਤੇ ਆਏ ਹਾਂ ਲੋਕ ਸਮਝਦੇ ਹਨ ਕਿ ਪ੍ਰਾਈਵੇਟ ਸਕੂਲ ਸਰਕਾਰੀ ਸਕੂਲ ਨਾਲੋਂ ਵਧੀਆ ਹੈ ਪਰ ਇਹ ਸਾਰਾ ਵਹਿਮ ਹੈ ਸਰਕਾਰੀ ਸਕੂਲ ਬਹੁਤ ਵਧੀਆ ਹਨ ਇਥੋਂ ਦੀ ਪੜਾਈ ਵੀ ਬਹੁਤ ਬਹੁਤ ਚੰਗੀ ਹੈ ਮੈਂ ਇਥੋਂ ਦੇ 6ਵੀਂ ਤੋਂ ਪੜਦਾ ਪੜਦਾ ਪੜਨਾ ਮੈਂ ਇੱਥੇ 6ਵੀਂ ਤੋਂ ਪੜ੍ਹਿਆ ਹਾਂ ਹਾਂ ਅਤੇ ਇਹਦੀ ਪੜਾਈ ਬਹੁਤ ਵਧੀਆ ਹੈ ਹਾਂ ਸਾਡੇ ਸਾਡੇ ਸਕੂਲ ਦੇ ਟੀਚਰ ਬਹੁਤ ਵਧੀਆ ਹਨ ਅਤੇ ਬਹੁਤ ਲਗਨ ਨਾਲ ਪੜ੍ਹਾਉਂਦੇ ਹਨ ਬੱਸ ਲੋਕ ਸਮਝ ਰਹੇ ਹਨ ਕਿ ਪ੍ਰਾਈਵੇਟ ਸਕੂਲ ਵਧੀਆ ਹੈ ਪਰ ਇਹ ਸਾਰਾ ਝੂਠ ਹੈ ਸਰਕਾਰੀ ਸਕੂਲ ਬਹੁਤ ਵਧੀਆ ਹਨ ਸਰਕਾਰ ਨੇ ਬਹੁਤ ਮਹਿੰਮ ਚਲਾਏ ਰਹੇ ਹਨ ਬੱਚਿਆਂ ਲਈ ਸਾਨੂੰ ਸਕੋਲਰਸ਼ਿਪ ਵੀ ਮਿਲਦੀ ਹੈ ਹੁਣ